Hello and welcome to my YouTube channel. ਅੱਜ ਅਸੀਂ ਗੱਲ ਕਰਾਂਗੇ ਵਾਰ ਦੀ। ਵਾਰ ਇੱਕ ਕਾਵਿ ਪ੍ਰਬੰਧ ਹੈ। ਇਹ ਵਿਸ਼ੇਸ਼ ਤੌਰ 'ਤੇ ਪੰਜਾਬੀ ਕਵਿਤਾ ਦਾ ਰੂਪ ਹੈ, ਜੋ ਪੰਜਾਬੀਆਂ ਦੇ ਸਾਹਿਤ ਤੇ ਸੱਭਿਆਚਾਰ ਨਾਲ ਡੂੰਘੀ ਤਰ੍ਹਾਂ ਜਿਹੜਾ ਜੁੜਿਆ ਹੋਇਆ ਹੈ। ਜਿਸ ਕਾਵਿ ਵਿੱਚ ਹਮਲੇ ਦਾ ਵਰਣਨ ਹੋਵੇ, ਕਿਸੇ ਯੁੱਧ ਦਾ ਦ੍ਰਿਸ਼ ਪ੍ਰਸਤੁਤ ਹੋਵੇ ਜਾਂ ਜੰਗ ਵਿੱਚ ਲੜਦੇ ਕਿਸੇ ਯੋਧੇ ਦੀਆਂ ਯੋਧਿਆਂ ਦੀ ਜਿਹੜੀ ਉਸਤਤ ਕੀਤੀ ਹੋਵੇ, ਉਸ ਨੂੰ ਵਾਰ ਦਾ ਰੂਪ ਕਹਿੰਦੇ ਆ। ਕਈ ਵਿਦਵਾਨਾਂ ਨੇ 18ਵੀਂ 19ਵੀਂ ਸਦੀ ਵਿੱਚ ਅਨੇਕਾਂ ਵੀਰ ਰਸੀ ਵਾਰਾਂ ਦੀ ਸਿਰਜਣਾ ਕੀਤੀ। ਜਿਵੇਂ ਦੇਖੋ, ਵਾਰ ਭੈੜੇ ਦੀ ਪਾਤਸ਼ਾਹੀ ਦਸਵੀਂ, ਲਵ ਕੁਸ਼ ਦੀ ਵਾਰ, ਮੋਢਿਆਂ ਦੀ ਵਾਰ, ਚੱਠਿਆਂ ਦੀ ਵਾਰ, ਵਾਰ ਹਕੀਕਤ ਰਾਏ ਆਦਿ ਦੀਆਂ ਬਹੁਤ ਸਾਰੀਆਂ ਜਿਹੜੀਆਂ ਵਾਰਾਂ 18ਵੀਂ 19ਵੀਂ ਸਦੀ 'ਚ ਪ੍ਰਚਲਿਤ। ਹੁਣ ਇਸ ਦੇ ਨਾਲ ਹੀ ਅਸੀਂ ਇਸ ਦਾ ਅਰਥ ਵੇਖਾਂਗੇ। ਵਾਰ ਪੰਜਾਬੀ ਕਵਿਤਾ ਦੀ ਇੱਕ ਵਿਧਾ ਦਾ ਜਾਂ ਰੂਪਕਾਰ ਹੈ, ਮਤਲਬ ਇੱਕ ਵਿਧੀ ਹੈ। ਵਾਰ ਪੰਜਾਬੀ ਸਾਹਿਤ ਦੇ ਪੁਰਾਤਨ ਪ੍ਰਮੁੱਖ ਕਾਵਿ ਰੂਪਾਂ ਵਿੱਚੋਂ ਇੱਕ, ਜਿਹੜੀ ਉਹਨੂੰ ਵਾਰ ਕਹਿੰਦੇ ਆ। ਵਾਰ ਸ਼ਬਦ ਦਾ ਮੁੱਢ ਵੀ ਸੰਸਕ੍ਰਿਤ ਧਾਤੂ ਤੋਂ ਹੋਇਆ ਹੈ, ਜਿਸ ਤੋਂ ਕਿ ਵਾਰੀ ਜਾਂ ਵੈਰ, ਅਰਥਾਤ ਵਾਰ ਕਰਨ ਵਾਲਾ ਜਾਂ ਵਾਰ ਰੋਕਣ ਵਾਲਾ ਹੈ। ਜਿਵੇਂ ਕਿ ਵਾਰ ਸ਼ਬਦ ਦੇ ਅਰਥਾਂ ਸੰਬੰਧੀ ਕਈ ਵਿਚਾਰ ਪ੍ਰਗਟ ਕੀਤੇ ਗਏ ਹਨ, ਜਿਵੇਂ ਹਮਲਾ ਕਰਨਾ। ਹੁਣ ਇਸ ਦੇ ਨਾਲ ਹੀ ਇਸ ਦੀਆਂ ਪਰਿਭਾਸ਼ਾਵਾਂ ਨੂੰ ਦੇਖਦੇ ਹਾਂ। ਸ਼ਮਸ਼ੇਰ ਸਿੰਘ ਅਸ਼ੋਕ ਨੇ ਕਿਹਾ ਹੈ ਕਿ ਵਾਰ ਨੂੰ ਪੁਰਾਤਨ ਜੰਗੀ ਗੀਤ ਕਿਹਾ ਹੈ। ਇਸ ਦੇ ਨਾਲ ਹੀ ਵਾਰ ਦੇ ਜ਼ਰੂਰੀ ਤੱਤ ਵੇਖੋ। ਪੌੜੀ। ਪੌੜੀ ਵਾਰ ਦਾ ਇੱਕ ਜ਼ਰੂਰੀ ਅੰਗ ਹੈ। ਵਾਰ ਸਦਾ ਪੌੜੀਆਂ ਵਿੱਚ ਲਿਖੀ ਜਾਂਦੀ ਹੈ। ਪੌੜਾਂ ਵਿੱਚ ਚਰਨਾਂ ਦੀ ਗਿਣਤੀ ਮਿਣਤੀ ਦਾ ਕੋਈ ਨਿਸ਼ਚਿਤ ਵਿਧਾਨ ਨਹੀਂ ਹੈ। ਪ੍ਰੋਫੈਸਰ ਕਿਰਪਾਲ ਸਿੰਘ ਜੀ ਕਹਿੰਦੇ ਨੇ ਕਿ ਵਾਰ ਦਰਮਿਆਨੇ ਆਧਾਰ ਵਾਲੀ ਵੀਰ ਰਸੀ ਰਚਨਾ ਹੁੰਦੀ ਹੈ, ਜਿਸ ਦਾ ਪ੍ਰਧਾਨ ਰੂਪ ਪੌੜੀਆਂ ਹਨ। ਇਸ ਦਾ ਅਗਲਾ ਤੱਤ ਹੈ ਮੰਗਲਾਚਰਨ। ਮੰਗਲਾਚਰਨ ਵਾਰ ਦੀ ਜ਼ਰੂਰੀ ਅੰਗ ਹੈ। ਜਿਵੇਂ ਕਿੱਸੇ ਦਾ ਆਰੰਭ ਹੀ ਮੰਗਲਾਚਰਨ ਨਾਲ ਹੁੰਦਾ ਹੈ, ਉਸੇ ਤਰ੍ਹਾਂ ਵਾਰ ਦਾ ਆਰੰਭ ਵੀ ਮੰਗਲਾਚਰਨ ਨਾਲ ਹੁੰਦਾ ਹੈ। ਮੰਗਲਾਚਰਨ ਵਿੱਚ ਪਰਮਾਤਮਾ ਦੀ ਉਸਤਤ ਕੀਤੀ ਜਾਂਦੀ ਹੈ। ਵਾਰ ਦਾ ਇੱਕ ਜ਼ਰੂਰੀ ਤੱਥ ਨਿਰਪੱਖਤਾ ਵੀ ਹੁੰਦਾ। ਨਿਰਪੱਖਤਾ ਵਾਰ ਦਾ ਇੱਕ ਮਹੱਤਵਪੂਰਨ ਅੰਗ ਹੈ। ਨਿਰਪੱਖਤਾ ਇੱਕ ਤਾਂ ਪਾਤਰਾਂ ਦੇ ਪੱਖੋਂ ਹੁੰਦੀ ਹੈ, ਦੂਸਰੀ ਬਹਾਦਰੀ ਦੇ ਪੱਖੋਂ, ਕਾਰਨਾਮਿਆਂ ਦੇ ਪੱਖੋਂ। ਦੇਖੋ, ਇਸ ਵਿੱਚ ਜਿਹੜਾ ਵਾਰ ਵਿੱਚ ਜਿਹੜਾ ਨਾਇਕ ਹੈ, ਉਹ ਸਿਰਫ ਯੋਧਾ ਨਹੀਂ ਹੁੰਦਾ, ਕਈ ਵਾਰੀ ਜਨਤਾ ਵੀ ਹੁੰਦੀ ਹੈ। ਇਸ ਲਈ ਨਿਰਪੱਖਤਾ। ਜਿਸਦਾ ਅਗਲਾ ਜ਼ਰੂਰੀ ਤੱਤ ਵਿਸ਼ਾ ਹੈ। ਵਾਰ ਦਾ ਇਤਿਹਾਸ ਅਤੇ ਮਿਥਿਹਾਸ ਦੋਵਾਂ ਵਿਸ਼ਿਆਂ ਦੇ ਨਾਲ ਸੰਬੰਧ ਹੈ। ਕੁਝ ਹੋਰ ਵਿਸ਼ੇ ਵੀ ਹਨ ਜਿਨ੍ਹਾਂ ਨੂੰ ਵਾਰਾਂ ਆਪਣੇ ਅੰਦਰ ਸਮੋ ਲਿਆ ਹੈ। ਵਾਰ ਦਾ ਵਿਸ਼ਾ ਸਮੇਂ ਦੇ ਨਾਲ ਨਾਲ ਜਿਹੜਾ ਬਦਲਦਾ ਰਹਿੰਦਾ। ਇਸ ਤੋਂ ਅਗਲਾ ਤੱਤ ਹੈ ਉਦੇਸ਼। ਵਾਰ ਦਾ ਮੁੱਖ ਉਦੇਸ਼ ਭਾਰਤੀ ਮਹਾਂਕਵੀ ਵਾਂਗੂ ਸੰਬੰਧਿਤ ਨਾਇਕ ਜਾਂ ਨਾਇਕਾ ਦੀ ਵੀਰਤਾ ਦਾ ਰਸ ਦੱਸ ਕੇ ਇੱਕ ਅਜਿਹੀ ਲੈਅ ਤਿਆਰ ਕਰਨੀ ਹੁੰਦੀ ਹੈ, ਜਿਸ ਨੂੰ ਸੁਣ ਕੇ ਸਰੋਤੇ ਅਤੇ ਪਾਠਕ ਦੇ ਮਨ 'ਚ ਦੁਸ਼ਮਣ ਨਾਲ ਜੰਗ ਕਰਨ ਲਈ ਉਤਸ਼ਾਹ ਪੈਦਾ ਹੋ ਸਕੇ। ਇਸ ਦਾ ਅਗਲਾ ਤੱਤ ਹੈ ਵਾਤਾਵਰਨ। ਵਾਰ ਦਾ ਵਿਸ਼ਾ ਜੰਗ ਯੁੱਧ ਵਾਲਾ ਹੋਣ ਕਰਕੇ ਇਸ ਦਾ ਵਾਤਾਵਰਨ ਸਿਰਜਦਾ ਹੈ, ਅਸਧਾਰਨ ਹੁੰਦਾ ਹੈ। ਵਾਰਾਂ ਕਾਰਜ ਸਫਲ ਹੋ ਸਕੇ, ਜਿਵੇਂ ਫੌਜਾਂ ਦੀ ਚੜ੍ਹਾਈ, ਬਹਾਦਰਾਂ ਦੀ ਜੰਗੀ ਪੁਸ਼ਾਕਾਂ, ਇਹ ਦੱਸਿਆ ਜਾਂਦਾ ਇਸ ਵਿੱਚ। ਇਸ ਦਾ ਅਗਲਾ ਜ਼ਰੂਰੀ ਤੱਤ ਕੀ ਹੈ? ਛੰਦ। ਵਾਰ ਵਿੱਚ ਕਈ ਛੰਦ ਵਰਤੇ ਗਏ ਹੈ, ਜਿਵੇਂ ਬੈਂਤ, ਦਵਈਆ, ਸਵਈਆ, ਡਿਉਢ, ਕੁੰਡਲੀਆਂ ਆਦਿ। ਮੁਸਲਮਾਨ ਕਵੀਆਂ ਨੇ ਕਈ ਵਾਰ ਸ਼ਹਿਰਫੀਆਂ ਵਿੱਚ ਵੀ ਇਸ ਨੂੰ ਲਿਖਿਆ। ਜੇਕਰ ਹੁਣ ਅਸੀਂ ਰਸ ਦੀ ਗੱਲ ਕਰੀਏ ਤਾਂ ਵਾਰਾਂ ਰਸ ਸੰਯੁਕਤ ਹੁੰਦੀਆਂ ਹਨ। ਵਾਰਾਂ ਵਿੱਚ ਵੀਰ ਰਸ ਹੁੰਦਾ ਹੈ। ਵੀਰ ਰਸ ਦੀ ਤੀਬਰਤਾ ਲਈ ਰੌਦਰ, ਭਿਆਨਕ, ਬੀਭਤਸ ਰਸਾਂ ਦੀ ਵਰਤੋਂ। ਜੇਕਰ ਇਸ ਦੀ ਗੱਲ ਕਰੀਏ ਭਾਸ਼ਾ ਦੀ, ਤਾਂ ਵਾਰ ਦੀ ਭਾਸ਼ਾ ਸਰਲ ਪਰ ਦਿਲ ਖਿੱਚਵੀਂ ਅਤੇ ਜ਼ੋਰਦਾਰ ਹੁੰਦੀ ਹੈ। ਪੰਜਾਬ ਵਾਰ ਪਰੰਪਰਾ ਸਮੂਹਿਕ ਚੇਤਨਾ ਨੂੰ ਉਭਾਰਨ ਦੀ ਭਾਵਨਾ ਬੜੀ ਪ੍ਰਬਲ ਹੈ। ਇਸ ਲਈ ਬੋਲੀ ਦਾ ਸਰਲ ਠੇਠ ਹੋਣਾ ਇਸ ਦੀ ਮੂਲ ਵਿਸ਼ੇਸ਼ਤਾ ਹੈ।
ਹੁਣ ਅਸੀਂ ਇਸ ਦੇ ਸਿੱਟੇ ਵਿੱਚ ਲਿਖ ਸਕਦੇ ਹਾਂ ਕਿ ਉਪਰੋਕਤ ਲਿਖੇ ਵਿਚਾਰਾਂ ਨੂੰ ਪੜ੍ਹਨ ਤੋਂ ਬਾਅਦ ਅਸੀਂ ਇਸ ਸਿੱਟੇ 'ਤੇ ਪਹੁੰਚਦੇ ਹਾਂ ਕਿ ਵਾਰਾਂ ਦਾ ਸੰਬੰਧ ਜੰਗ ਅਤੇ ਯੁੱਧਾਂ ਨਾਲ ਹੈ। ਪਰ ਜਿਹੜੇ ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜੀਆਂ 22 ਵਾਰਾਂ ਜਿਹੜੀਆਂ ਦਰਜ ਹੈ, ਉਹ ਅਧਿਆਤਮਿਕ ਹਨ। ਦੇਖੋ, ਇਤਿਹਾਸਿਕ ਵਾਰਾਂ ਵਿੱਚ ਦੋ ਤਰ੍ਹਾਂ ਦੇ ਯੁੱਧ ਦੀ ਲੜਾਈ ਦੱਸੀ ਜਾਂਦੀ ਹੈ ਅਤੇ ਜਿਹੜੇ ਅਧਿਆਤਮਿਕ ਵਾਰਾਂ, ਉਹ 'ਚ ਪਰਮਾਤਮਾ ਦੀ ਉਸਤਤ ਕੀਤੀ ਜਾਂਦੀ ਹੈ। Thank you for watching my video. ਜੇਕਰ ਵੀਡੀਓ ਚੰਗੀ ਲੱਗੀ, ਲਾਈਕ ਤੇ ਸਬਸਕ੍ਰਾਈਬ ਕਰਕੇ ਜ਼ਰੂਰ ਜਾਓ ਜੇ ਅਤੇ ਪੜ੍ਹਾਈ ਦੇ ਨਾਲ ਹੋਰ ਅਪਡੇਟ ਲੈਣ ਲਈ ਮੇਰੇ ਚੈਨਲ ਨਾਲ ਜੁੜੇ ਰਹੋ। Thank you.